ਗੁਰਬਖਸ਼ ਸਿੰਘ ਦੀ ਪੰਜਾਬੀ ਕਹਾਣੀ ਅਣਵਿਆਹੀ ਮਾਂ ਦਾ ਅਗਲਾ ਭਾਗ ਪੰਜ ਤੁਹਾਡੇ ਨਾਲ ਸਾਂਝਾ ਕਰਨ ਜਾ ਰਹੀ ਹਾਂ ਜੀ। ਤੁਸੀਂ ਸੁਣ ਰਹੇ ਹੋ YouTube channel Sweemedia ਗਿਆਰਾਂ। ਸੋ ਇਸੇ ਤਰ੍ਹਾਂ ਪੰਜਾਬੀ ਕਹਾਣੀਆਂ, ਨਾਵਲ ਸੁਣਦੇ ਰਹਿਣ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਜੀ। ਸੋ ਆਓ ਅਗਲੀ ਕਹਾਣੀ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਪ੍ਰਭਾ ਨੂੰ ਸਕੂਲੋਂ ਕੱਢ ਦਿੱਤਾ ਗਿਆ। ਦੱਸਿਆ ਗਿਆ ਕਿ ਉਹਦਾ ਬੱਚਾ ਵਿਭਚਾਰ ਦਾ ਫਲ ਸੀਗਾ। ਕਈ ਊਜ਼ਾਂ ਹੋਰ ਵੀ ਲਾਈਆਂ, ਅਖਬਾਰ ਵਿੱਚ ਵੀ ਕਢਵਾ ਦਿੱਤਾ ਗਿਆ। ਆਪਣੇ ਸਕੂਲ ਦੀ ਸ਼ੋਹਰਤ ਦਾ ਖਿਆਲ ਵੀ ਨਾ ਕੀਤਾ। ਹੈੱਡਮਾਸਟਰ ਵੀ ਪ੍ਰਭਾ ਨੂੰ ਦਿਲਬਰੀ ਨਾ ਦੇ ਸਕਿਆ। ਉਹਨੂੰ ਵੀ ਪੰਡੇ ਜਾਣ ਦਾ ਡਰਾਵਾ ਦਿੱਤਾ ਗਿਆ ਸੀਗਾ। ਕੁੜੀਆਂ ਵੀ ਆਪਣੀ ਪਿਆਰੀ ਉਸਤਾਨੀ ਨੂੰ ਪਿਆਰ ਨਾ ਦੇ ਸਕੀਆਂ। ਹੁਣ ਉਹਦੀ ਸ਼ੋਅ ਵੀ ਗੰਦੀ ਸਮਝੀ ਜਾਂਦੀ ਸੀਗੀ। ਪ੍ਰਭਾ ਆਪਣੇ ਬੱਚੇ ਨੂੰ ਲੈ ਕੇ ਅੰਮ੍ਰਿਤਸਰ ਚਲੀ ਗਈ। ਰੇਲ ਗੱਡੀ ਵਿੱਚ ਉਹਦੇ ਨਾਲ ਇੱਕ ਬ੍ਰਿਧ ਵਿਧਵਾ ਬੈਠੀ ਸੀ। ਸਾਰੀ ਵਾਟ ਉਹਨੂੰ ਪ੍ਰਭਾ ਆਰਾਮ ਦੇਣ ਦਾ ਯਤਨ ਕਰਦੀ ਰਹੀ। ਇਹ ਬ੍ਰਿਧ ਮਾਤਾ ਅਮੀਰ ਤੇ ਨਹੀਂ ਸੀਗੀ, ਪਰ ਹਮਦਰਦ ਦਿਲ ਵਾਲੀ ਸੀਗੀ। ਪ੍ਰਭਾ ਦਾ ਇਸ ਉਮਰ ਵਿੱਚ ਵਿਧਵਾ ਹੋਣਾ ਸੁਣ ਕੇ ਉਹ ਬੜਾ ਤਰਸ ਕਰਨ ਲੱਗੀ ਸੀਗੀ। ਪ੍ਰਭਾ ਪ੍ਰਭਾ ਨੇ ਸੰਖੇਪ ਜਿਹੀ ਵਾਰਤਾ ਆਪਣੀ ਸੁਣਾਈ ਕਿ ਸਕੂਲ ਵਿੱਚੋਂ ਉਹਨੂੰ ਊਜ਼ ਲਾ ਕੇ ਕੱਢਿਆ ਗਿਆ ਹੈ। ਪ੍ਰਧਾਨ ਦੀ ਉਸ ਕੋਈ ਗੱਲ ਨਾ ਕੀਤੀ ਤੇ ਹੁਣ ਉਹਦਾ ਇਰਾਦਾ ਸੀਗਾ ਕਿ ਅੰਮ੍ਰਿਤਸਰ ਜਾ ਕੇ ਕਿਸੇ ਨਿਵੇਕਲੇ ਮੁਹੱਲੇ ਵਿੱਚ ਘਰ ਲੈ ਕੇ ਸਿਲਾਈ ਦਾ ਕੰਮ ਕਰੇ। ਮਸ਼ੀਨ ਖਰੀਦਣ ਜੋਗੇ ਪੈਸੇ ਉਹਦੇ ਕੋਲ ਹੈ ਸਨ ਤੇ ਇਹ ਹੁਨਰ ਉਸ ਚੰਗੀ ਤਰ੍ਹਾਂ ਘਰ ਵਿੱਚ ਸਿੱਖਿਆ ਹੋਇਆ ਸੀਗਾ। ਬਿਰਧ ਮਾਈ ਦਾ ਗੁਜ਼ਾਰਾ ਦੋ ਘਰਾਂ ਦੇ ਕਿਰਾਇਆ ਉੱਤੇ ਸੀਗਾ। ਉਹ ਖੁਸ਼ ਹੋ ਗਈ ਸੀਗੀ। ਉਸ ਇਕਰਾਰ ਕੀਤਾ ਕਿ ਉਹ ਉਹਨੂੰ ਆਪਣੇ ਘਰ ਰੱਖੇਗੀ ਤੇ ਉਹਨੂੰ ਤੋਹਮਤਾਂ ਤੋਂ ਬਚਾਈ ਰੱਖੇਗੀ। ਪ੍ਰਭਾ ਨੇ ਕਿਰਾਇਆ ਹਰ ਮਹੀਨੇ ਪੇਸ਼ਗੀ ਦੇਣ ਦਾ ਇਰਾਦਾ ਕੀਤਾ। ਪ੍ਰਭਾ ਦਾ ਦ੍ਰਿੜ ਇਰਾਦਾ ਭਰੋਸਾ ਸੀਗਾ ਕਿ ਦੁਨੀਆ ਦੀ ਕੋਈ ਮੁਸੀਬਤ ਅਸਹਿ ਨਹੀਂ ਹੁੰਦੀਗੀ। ਮਨੁੱਖ ਦੀ ਆਤਮਾ ਵਿੱਚ ਪੂਰਨ ਹਨੇਰਾ ਕਦੇ ਨਹੀਂ ਆਉਂਦਾ ਗਾ। ਵਾਰੀ-ਵਾਰੀ ਜੇ ਸਾਰੇ ਦੀਵੇ ਬੁਝ ਜਾਣ ਤਾਂ ਕਿਤੋਂ ਨਾ ਕਿਤੋਂ ਕੋਈ ਜੋਤ ਅਚਾਨਕ ਜਗ ਪੈਂਦੀ ਹੈ। ਜ਼ਿੰਦਗੀ ਦੀ ਚੜ੍ਹਾਈ ਵਿੱਚ ਜਦੋਂ ਲੱਤਾਂ ਥੱਕ ਜਾਂਦੀਆਂ ਹਨ, ਉਸੇ ਘੜੀ ਕਿਸੇ ਬ੍ਰਿਛ ਦੀ ਛਾਵੇਂ ਪਿਆ ਪੱਥਰ ਦਿਸ ਪੈਂਦਾ ਹੈ, ਜਿਸ 'ਤੇ ਬਹਿ ਕੇ ਥੱਕਿਆ ਦਿਲ ਦੋ ਘੜੀਆਂ ਸਾਹ ਲੈ ਲੈਂਦਾ ਹੈ। ਪ੍ਰਭਾ ਇਸ ਬ੍ਰਿਧ ਵਿਧਵਾ ਦੇ ਘਰ ਵਿੱਚ ਵਸੋਂ ਰਹਿ ਪਈ ਸੀਗੀ। ਮਸ਼ੀਨ ਉਸਨੇ ਖਰੀਦ ਲਈ। ਬ੍ਰਿਧ ਮਾਈ ਨੇ ਦੋ ਚੌ ਘਰਾਂ ਨਾਲ ਜਾਣ ਪਛਾਣ ਕਰਾ ਦਿੱਤੀ। ਅੱਗੋਂ ਦੀਵੇ ਨਾਲ ਦੀਵਾ ਜਗਦਾ ਗਿਆ। ਬਥੇਰਾ ਘਰ ਹੋ ਗਏ ਸੀਗੇ। ਮਿੱਠੇ ਬੋਲ ਕੰਮ ਆਉਣ ਵਾਲੇ ਸੁਭਾਅ ਨੂੰ ਕਿਤੇ ਘਾਟਾ ਨਹੀਂ ਹੁੰਦਾ। ਇੱਥੇ ਵੀ ਇਸ ਮੂਰਤ ਨੇ ਆਪਣੇ ਲਈ ਚੌਖਟ ਬਣਾ ਲਈ ਸੀਗੀ। ਕਈਆਂ ਗੁਆਂਢਣਾਂ ਨੂੰ ਸਿਉਣਾ ਪਰੋਣਾ ਸਿਖਾ ਦਿੱਤਾ, ਕਈਆਂ ਦੇ ਹੱਥੀਂ ਬਾਲ ਉਪਦੇਸ਼ ਤੇ ਕਈਆਂ ਦੇ ਹੱਥੀਂ ਅੰਗਰੇਜ਼ੀ ਪ੍ਰਾਈਮਰਾਂ ਫੜਾ ਦਿੱਤੀਆਂ ਸੀਗੀਆਂ। ਮੁਹੱਲੇ ਵਿੱਚ ਜਾਨ ਪੈ ਗਈ ਸੀਗੀ। ਚਿਤਰੰਜਨ ਦੀਆਂ ਤੋਤਲੀਆਂ ਮਾਰਨ ਲੱਗ ਪਿਆ ਸੀਗਾ। ਉਜੜੇ ਦਿਲ ਵਿੱਚ ਫਿਰ ਬਸੰਤ ਆ ਗਈ ਸੀਗੀ। ਪਰ ਬਸੰਤੀ ਫੁੱਲਾਂ ਵਿੱਚ ਇਹ ਘਾਟ ਹੈ ਕਿ ਦੂਰ ਦੂਰ ਤੱਕ ਦਿਸਣ ਲੱਗ ਪੈਂਦੇ ਹਨ ਤੇ ਕਈ ਨਿਰਾ ਦੇਖ ਕੇ ਹੀ ਪ੍ਰਸੰਨ ਨਹੀਂ ਹੁੰਦੇਗੇ। ਤੋੜੇ ਬਿਨਾਂ ਉਹਨਾਂ ਨੂੰ ਤਸੱਲੀ ਨਹੀਂ ਹੁੰਦੀ। ਪ੍ਰਭਾ ਬੜੀ ਖੁਸ਼ ਸੀਗੀ। ਉਹਨੂੰ ਸਭ ਕੁਝ ਭੁੱਲ ਗਿਆ ਜਿਹੜੀ ਹੋਣੀ ਚਿਤਰੰਜਨ ਖੋਹ ਕੇ ਮੁੜ ਮੋੜ ਸਕਦੀ ਸੀਗੀ। ਹਸਪਤਾਲ ਖੋਹ ਕੇ ਸਕੂਲ ਤੇ ਸਕੂਲ ਖੋਹ ਕੇ ਇਹ ਮੁਹੱਲਾ ਤੇ ਇਸ ਮੁਹੱਲੇ ਦੀਆਂ ਇਸਤਰੀਆਂ ਦਾ ਸਾਥ ਦੇ ਸਕਦੀ ਸੀਗੀ। ਉਹ ਓੜਕ ਏਡੀ ਕਠੋਰ ਨਹੀਂ ਆਖੀ ਜਾ ਸਕਦੀ ਕਿ ਇੱਕ ਹੱਥੋਂ ਖੋਹ ਕੇ ਦੂਜੇ ਹੱਥ ਫੜਾਉਣ ਵਾਲੀ ਕੋਈ ਕੋਸੀ ਨਹੀਂ ਜਾ ਸਕਦੀਗੀ।
ਪਰ ਕਈ ਵਾਰੀ ਨਿਰਵੈਰ ਨੀਲੇ ਆਕਾਸ਼ ਵਿੱਚ ਕਿਤੋਂ ਗੈਬੋਂ ਭੈੜਾ ਜਿਹਾ ਬੱਦਲ ਆ ਉੱਠਦਾ ਹੈ। ਵੇਂਹਦਿਆਂ ਵੇਂਹਦਿਆਂ ਸੂਰਜ ਛਿਪ ਜਾਂਦਾ ਹੈ। ਇਹੀ ਖਿਆਲ ਪ੍ਰਭਾ ਦੇ ਦਿਲ ਵਿੱਚੋਂ ਗੁਜ਼ਰਿਆ ਜਿੱਦਣ ਉਸ ਨੂੰ ਆਪਣੀ ਗਲੀ ਦੇ ਮੋੜ ਉੱਤੋਂ ਉਸ ਮੂੰਹ ਦਾ ਝੋਲਾ ਪਿਆ, ਜਿਹੜਾ ਉਹਨੂੰ ਕਈ ਵਾਰ ਸੁਪਨਿਆਂ ਵਿੱਚ ਆ ਕੇ ਆਖਦਾ ਸੀਗਾ, ਮੈਂ ਤੈਨੂੰ ਗਲੀਆਂ ਵਿੱਚ ਰੋਲਣਾ ਹੈ। ਉਸ ਦਿਨ ਤੋਂ ਪ੍ਰਭਾ ਸੋਚਣ ਲੱਗ ਪਈ ਕਿ ਹੋਰ ਚੜ੍ਹਾਈ ਹੁਣ ਸਾਹਮਣੇ ਸਾਹਮਣੇ ਹੈ। ਇਸ ਬ੍ਰਿਛ ਦੀ ਛਾਂ ਟੁੱਟਣ ਵਾਲੀ ਹੈ, ਇਸ ਪੱਥਰ ਦੀ ਕੂਲੀ ਬੈਠਕ ਹੁਣ ਛੱਡਣੀ ਪਵੇਗੀ। ਪਰ ਉਹ ਆਪਣੇ ਕੰਮ ਵਿੱਚ ਰੁੱਝੀ ਰਹਿੰਦੀ। ਇੱਕ ਵਾਰ ਫੇਰ ਪ੍ਰਭਾ ਨੇ ਆਪਣੀ ਗਲੀ ਵਿੱਚ ਉਸੇ ਆਦਮੀ ਦੇ ਨੌਕਰ ਨੂੰ ਦੇਖਿਆ। ਪਹਿਲੋਂ ਤੇ ਸੋਚਿਆ ਕਿ ਉਹ ਥਾਂ ਛੱਡ ਕੇ ਚਲੀ ਜਾਏ, ਪਰ ਫੇਰ ਸੋਚਿਆ ਕਿਹੜਾ ਬਹਾਨਾ ਬਣਾਏ, ਸਮਿਓਂ ਪਹਿਲਾਂ ਕੀਕਰ ਉਸ ਮਾਈ ਨੂੰ ਛੱਡ ਕੇ ਚਲੀ ਜਾਏ ਜਿਸ ਨਿਆਸਰੀ ਨੂੰ ਗਲ ਨਾਲ ਲਾਇਆ ਸੀਗਾ ਤੇ ਹੁਣ ਉਹ ਚਿਤਰੰਜਨ ਦੀ ਵੱਡੀ ਮਾਂ ਬਣੀ ਹੋਈ ਸੀਗੀ। ਭਾਵੇਂ ਗਰੀਬ ਸੀਗੀ, ਕੋਈ ਸਹਾਇਤਾ ਨਹੀਂ ਸੀ ਕਰ ਸਕਦੀ, ਪਰ ਪਿਆਰ ਦੇ ਸਕਦੀ ਸੀਗੀ। ਪ੍ਰਭਾ ਨੇ ਜਾਣ ਦਾ ਖਿਆਲ ਛੱਡ ਦਿੱਤਾ ਤੇ ਉੱਥੇ ਹੀ ਆਪਣੀ ਹੋਣੀ ਨੂੰ ਮਿਲਣ ਲਈ ਮਨ ਪੱਕਾ ਕਰ ਲਿਆ। ਹੋਣੀ ਨੇ ਵੀ ਬਹੁਤੀ ਉਡੀਕ ਵਿੱਚ ਨਾ ਰੱਖਿਆ। ਇੱਕ ਦਿਨ ਜਦੋਂ ਬਾਹਰੋਂ ਆਈ ਤਾਂ ਦੇਖਿਆ ਕਿ ਮਸ਼ੀਨ ਪਈ ਨਹੀਂ ਸੀਗੀ। ਹੋਰ ਢੂੰਡਿਆ ਤੇ ਪਤਾ ਲੱਗਾ ਕਿ ਜਿਹੜੇ ਪਰਸੋਂ ਵਿਆਹ ਲਈ ਕਿਸੇ ਨੇ ਸੂਟ ਸੀਣੇ ਦਿੱਤੇ ਸਨ, ਉਹ ਵੀ ਕਿਤੇ ਨਹੀਂ ਦਿਸਦੇ। ਮਸ਼ੀਨ ਦੀ ਗੱਲ ਤੇ ਕੋਈ ਨਹੀਂ ਸੀਗੀ, ਪਰ ਇਹ ਢਾਈ ਤਿੰਨ ਸੌ ਦੇ ਕੱਪੜੇ ਉਹ ਕਿੱਥੋਂ ਭਰ ਦੇਵੇਗੀ? ਚੋਰੀ ਹੋ ਗਈ। ਕਿਸੇ ਦਰਦ ਵੰਡਾਇਆ, ਕਿਸੇ ਯਾਰ ਸੋਪੇ, ਕਿਸੇ ਉਸ ਨੂੰ ਪੁਲਿਸ ਦੇ ਹਵਾਲੇ ਕਰਨ ਦੀ ਸਲਾਹ ਦਿੱਤੀ ਸੀਗੀ। ਜਿਹੜੀਆਂ ਆ ਆ ਕੇ ਉਸ ਤੋਂ ਪੜ੍ਹਦੀਆਂ ਤੇ ਕਰੋਸ਼ੀਆ ਸਿੱਖਦੀਆਂ ਸਨ, ਉਹਨਾਂ ਵਿੱਚੋਂ ਹੀ ਕਈਆਂ ਨੇ ਆਖਿਆ, ਇਹਦੇ ਕੋਲ ਮਰਦ ਆਉਂਦੇ ਸਨ। ਇਹ ਸਿਰਫ ਇਸ ਲਈ ਕਿ ਉਹਨਾਂ ਦੇ ਖਸਮਾਂ ਨੇ ਕਈ ਵਾਰ ਗੱਲੋਂ ਆਈ ਗਲੇ ਪ੍ਰਭਾ ਦੀ ਸਿਆਣਪ ਤੇ ਸੁੰਦਰਤਾ ਦੀ ਤਾਰੀਫ਼ ਕੀਤੀ ਸੀਗੀ। ਮਾਈ ਨੇ ਜੋ ਬਣਿਆ ਮਦਦ ਕੀਤੀ। ਕੁਝ ਰੁਪਈਆ ਪ੍ਰਭਾ ਨੇ ਜੋੜਿਆ ਹੋਇਆ ਸੀ, ਕੁਝ ਮਾਈ ਨੇ ਦਿੱਤਾ ਤੇ ਬਾਕੀ ਲਈ ਅਸ਼ਟਾਮ ਲਿਖਾ ਕੇ ਪ੍ਰਭਾ ਨੇ ਗੁਆਚੇ ਕੱਪੜਿਆਂ ਦਾ ਮੁੱਲ ਭਰਿਆ। ਹੁਣ ਪ੍ਰਭਾ ਉਸ ਮੁਹੱਲੇ ਵਿੱਚ ਨਹੀਂ ਸੀ ਰਹਿ ਸਕਦੀ। ਉਸਨੇ ਪੁਲਿਸ ਵਿੱਚ ਚੋਰੀ ਦੀ ਕੋਈ ਰਿਪੋਰਟ ਨਾ ਕੀਤੀ। ਲੋਕਾਂ ਝੱਟ ਨਤੀਜਾ ਕੱਢ ਲਿਆ ਕਿ ਯਾਰ ਨੂੰ ਕੱਪੜੇ ਪਹੁੰਚਾ ਆਈ ਹੈ। ਪ੍ਰਭਾ ਆਪਣੇ ਚਿਤਰੰਜਨ ਨੂੰ ਲੈ ਕੇ ਉੱਥੋਂ ਤੁਰ ਪਈ। ਅੱਗੇ ਜਿੱਥੋਂ ਵੀ ਨਿਕਲੀ ਸੀਗੀ, ਉਹਦੇ ਕੋਲ ਕੁਝ ਮਾਇਆ ਹੁੰਦੀ ਸੀ, ਪਰ ਅੱਜ ਉਹਦੇ ਕੋਲ ਇੱਕ ਪੈਸਾ ਵੀ ਨਹੀਂ ਸੀਗਾ। ਆਪਣੇ ਚਿਤਰੰਜਨ ਨੂੰ ਗਲ ਨਾਲ ਲਾ ਕੇ ਉਹ ਖਾਲੀ ਹੱਥ ਨਿਕਲ ਪਈ ਸੀ। ਹੁਣ ਜਾਏ ਕਿੱਥੇ? ਸੋਚਣ ਲਈ ਕਿਸੇ ਥਾਂ ਦੋ ਘੜੀਆਂ ਬਹਿਣ ਦੀ ਲੋੜ ਸੀਗੀ। ਉਹ ਤੇ ਭੁੱਖੀ ਰਹਿ ਸਕਦੀ ਸੀਗੀ, ਪਰ ਚਿਤਰੰਜਨ ਨੂੰ ਹੋਰ ਦੋ ਘੜੀਆਂ ਨੂੰ ਭੁੱਖ ਲੱਗ ਜਾਏਗੀ ਤਾਂ ਉਹ ਕਿਹੜੇ ਪਾਸੇ ਤੱਕੇਗੀ? ਉੱਥੇ ਹਰਿਮੰਦਰ ਵਿੱਚ ਉਸਾਰੀ ਲੱਗੀ ਹੋਈ ਸੀਗੀ। ਮਾਈ ਨਾਲ ਉਹ ਕਈ ਵਾਰ ਜਾ ਕੇ ਸੇਵਾ ਕੀਤੀ ਸੀਗੀ। ਇਸ ਹਰਿਮੰਦਰ ਨਾਲ ਲੰਗਰ ਵੀ ਹੁੰਦਾ ਹੈ। ਮੁਫਤ ਤੇ ਉਹ ਲੰਗਰ ਵਿੱਚੋਂ ਵੀ ਖਾਣ ਨੂੰ ਤਿਆਰ ਨਹੀਂ ਸੀ, ਪਰ ਕੰਮ ਕਰਕੇ ਖਾਣ ਵਿੱਚ ਤੇ ਕੋਈ ਹਰਜ ਨਹੀਂ ਸੀਗਾ। ਉੱਥੇ ਦੋ ਚਾਰ ਦਿਨ ਸਾਰਾ ਸਾਰਾ ਦਿਨ ਕੰਮ ਕਰੇਗੀ, ਉੱਥੇ ਪਰਕਰਮਾ ਵਿੱਚ ਹੀ ਪੈ ਰਹੇਗੀ, ਆਪਣੇ ਭਵਿੱਖ ਦੀ ਕੋਈ ਤਜਵੀਜ਼ ਬਣਾਏਗੀ। ਇਹ ਤਜਵੀਜ਼ ਵੀ ਕੋਈ ਹੋਸ਼ੀ ਨਹੀਂ ਸੀਗੀ, ਸਾਰੀ ਹੋਣਹਾਰ ਸੀਗੀ। ਅਨੇਕਾਂ ਇਸਤਰੀ ਮਰਦ ਗੁਰੂ ਦੀ ਉਸਾਰੀ ਉੱਤੇ ਸੇਵਾ ਕਰਦੇ ਸਨ, ਰੋਟੀਆਂ ਵੀ ਖਾਂਦੇ ਸਨ ਤੇ ਰਾਤੀਂ ਪਰਕਰਮਾ ਵਿੱਚ ਸੌਂ ਵੀ ਰਹਿੰਦੇ ਸਨ। ਪਰ ਪ੍ਰਭਾ ਇਹ ਭੁੱਲ ਗਈ ਸੀ ਕਿ ਉਹ ਅਨੇਕਾਂ ਇਸਤਰੀਆਂ ਵਾਂਗ ਨਹੀਂ ਸੀ। ਉਹ ਜਵਾਨ ਸੀ, ਸੋਹਣੀ ਸੀ, ਇਕੱਲੀ ਸੀ ਤੇ ਚੰਗੀ ਸੀਗੀ।
ਪ੍ਰਭਾ ਰੋੜੀ ਦੀਆਂ ਟੋਕਰੀਆਂ ਸਿਰ ਤੇ ਚੁੱਕ ਕੇ ਨੀਹਾਂ ਵਿੱਚ ਜਾ ਕੇ ਪਾਉਂਦੀ ਰਹੀ ਸੀ। ਇੱਕ ਸੇਵਾਦਾਰ ਕਹੀ ਨਾਲ ਟੋਕਰੀਆਂ ਭਰ ਕੇ ਚੁਕਾਉਂਦਾ ਸੀ। ਇੱਕ ਦੋ ਟੋਕਰੀਆਂ ਤੇ ਉਸ ਆਦਮੀਆਂ ਵਾਂਗ ਚੁਕਾਈਆਂ ਤੇ ਫੇਰ ਉਹਦੀਆਂ ਉਂਗਲਾਂ ਖਿੱਲਰ ਖਿੱਲਰ ਕੇ ਪ੍ਰਭਾ ਦੇ ਮੂੰਹ ਨਾਲ ਲੱਗਣ ਲੱਗ ਪਈਆਂ। ਪ੍ਰਭਾ ਨੇ ਰੋੜੀ ਦਾ ਕੰਮ ਛੱਡ ਦਿੱਤਾ, ਇੱਟਾਂ ਚੱਕਣ ਲੱਗ ਪਈ। ਇੱਟਾਂ ਦੀ ਉਸਾਰੀ ਦੇ ਲਾਗੇ ਜਮ੍ਹਾਂ ਹੋ ਰਹੀਆਂ ਸਨ। ਕਈ ਫੇਰੇ ਉਸ ਲਾਏ ਸੀਗੇ। ਚਿਤਰੰਜਨ ਰੋ ਪਿਆ। ਉਸ ਨੂੰ ਵਿਲਾਇਆ, ਲੰਗਰ ਵਿੱਚ ਗਈ। ਇੱਕ ਫੁਲਕਾ ਆਪ ਖਾਧਾ ਤੇ ਕੁਝ ਚਿਤਰੰਜਨ ਨੂੰ ਖੁਆਇਆ। ਇੱਕ ਪਾਸੇ ਹੋ ਕੇ ਬਹਿ ਗਈ। ਚਿਤਰੰਜਨ ਨਾਲ ਖੇਡਣ ਲੱਗ ਪਈ। ਲੰਮੀ ਪੈ ਕੇ ਉਹਨੂੰ ਹਿੱਕ ਉੱਤੇ ਕੁਦਾਇਆ, ਹਸਾਇਆ ਤੇ ਉਹ ਸੌਂ ਗਿਆ। ਉਹਨੂੰ ਸੁੱਤੇ ਨੂੰ ਚੱਕ ਲਿਆਈ ਤੇ ਕੰਮ ਦੇ ਲਾਗੇ ਉਹਨੂੰ ਲਿਟਾ ਦਿੱਤਾ ਤੇ ਫਿਰ ਆਪ ਇੱਟਾਂ ਢੋਣ ਲੱਗ ਪਈ। ਉਸਨੇ ਦੋ ਡੰਗਾਂ ਦੀ ਰੋਟੀ ਜਿੰਨਾ ਕੰਮ ਜ਼ਰੂਰ ਕਰਨਾ ਸੀਗਾ। ਉਹ ਰੋੜੀ ਦੀਆਂ ਟੋਕਰੀਆਂ ਚੁਕਾਉਣ ਵਾਲਾ ਸੇਵਾਦਾਰ ਉਹਨੂੰ ਤਾੜਦਾ ਰਿਹਾ। ਪ੍ਰਭਾ ਦੀਆਂ ਹਰਕਤਾਂ ਤੋਂ ਕੁਝ ਬੇਚਾਰਗੀ ਟਪਕਦੀ ਸੀਗੀ। ਚੰਗੇ ਦਿਨਾਂ ਵਿੱਚ ਚੰਗੇ ਦਿਲਾਂ ਵਿੱਚ ਇਹ ਬੇਚਾਰਗੀ ਹਮਦਰਦੀ ਦੀ ਤਾਰ ਛੇੜਦੀ ਹੈ, ਪਰ ਮਾੜੇ ਦਿਲਾਂ ਵਿੱਚ ਮੌਕੇ ਦਾ ਲਾਚਾਰ ਪੈਦਾ ਕਰਦੀ ਹੈ। ਉਹ ਪੁਰਾਣਾ ਸੇਵਾਦਾਰ ਸੀਗਾ। ਉਹ ਦੋ ਤਰ੍ਹਾਂ ਦੀਆਂ ਇਸਤਰੀਆਂ ਨੂੰ ਫੌਰਨ ਪਛਾਣ ਲੈਂਦਾ ਸੀ, ਇੱਕ ਜਿਹੜੀਆਂ ਵਿਗੜੀਆਂ ਹੋਈਆਂ ਹੋਣ, ਦੂਜੀਆਂ ਜਿਹੜੀਆਂ ਨਿਆਸਰੀਆਂ ਹੋਣ ਤੇ ਉਹਨਾਂ ਦੀ ਬੇਬਸੀ ਦਾ ਫਾਇਦਾ ਉਠਾਇਆ ਜਾ ਸਕਦਾ ਹੋਵੇ। ਉਸ ਸੇਵਾਦਾਰ ਨੇ ਵੀ ਇੱਟਾਂ ਢੋਣੀਆਂ ਸ਼ੁਰੂ ਕਰ ਦਿੱਤੀਆਂ ਤੇ ਉਹ ਪ੍ਰਭਾ ਦੇ ਨਾਲ ਹੀ ਤੁਰੇ ਤੇ ਕਦੇ-ਕਦੇ ਕੁਝ ਬੋਲਦਾ ਵੀ ਰਹੇ। ਰਾਹ ਵਿੱਚ ਕਈ ਇੱਟਾਂ ਖਿਲਰੀਆਂ ਹੋਈਆਂ ਸਨ, ਬਚ-ਬਚ ਕੇ ਤੁਰਨਾ ਪੈਂਦਾ ਸੀ। ਪ੍ਰਭਾ ਆਪਣੀ ਕਿਸਮਤ ਨੂੰ ਇੰਨਾ ਨਹੀਂ ਸੀ ਰੋਂਦੀ ਜਿੰਨਾ ਇਹਨਾਂ ਲੋਕਾਂ ਦੀ ਤਹਿਜ਼ੀਬ ਨੂੰ ਰੋਂਦੀ ਸੀ। ਹਨੇਰ ਆ ਗਿਆ। ਕੀ ਸਕੂਲ, ਕੀ ਪ੍ਰਧਾਨ, ਕੀ ਹਰਮੰਦਰ, ਕੀ ਸੇਵਾਦਾਰ, ਕੀ ਭਗਤ, ਸਭ ਥਾਈਂ ਇੱਕੋ ਹਿਰਸ ਦਾ ਰਾਜ ਹੈ। ਕਿਸ ਨੂੰ ਦੱਸੇ, ਕਿਹਦੇ ਅੱਗੇ ਫਰਿਆਦ ਕਰੇ? ਸੱਬੋ ਜੱਜ ਤੇ ਸਾਰੇ ਸਾਲਸ ਉਹਦੀ ਜ਼ਬਾਨੀ ਦਾ ਇੱਕੋ ਦਾ ਸਿਰਫ ਇੱਕੋ ਹੀ ਅਰਥ ਸੋਚ ਸਕਦੇ ਹਨ, ਉਫ਼। ਇਹ ਸਾਰੇ ਉਹ ਸਾਰੇ ਹਨ ਜਿਨ੍ਹਾਂ ਦੀ ਪਾਰਸਾਈ ਨੇ ਉਸ ਨੂੰ ਅਣਵਿਆਹੀ ਮਾਂ ਆਖ ਕੇ ਭਾਈਚਾਰੇ 'ਚੋਂ ਬਾਹਰ ਕਢਾ ਦਿੱਤਾ ਸੀਗਾ। ਉਹਨੂੰ ਕਿਸੇ ਕੁਆਰੀ ਜਾਂ ਵਿਆਹੀ ਇਸਤਰੀ ਦੀ ਸੰਗਤ ਦੇ ਯੋਗ ਨਹੀਂ ਸਮਝਿਆ ਜਾਂਦਾ ਸੀਗਾ। ਇਹੀ ਗਿਲੇ ਉਹ ਦਿਲ ਵਿੱਚ ਕਰ ਰਹੀ ਸੀਗੀ ਕਿ ਕਾਲੇ ਭੈੜੇ ਭੂੰਡ ਜਿਹੇ ਸੇਵਾਦਾਰ ਦੀਆਂ ਗੁਸਤਾਖੀਆਂ ਉੱਤੇ ਗੁੱਸਾ ਆ ਗਿਆ, ਪਰ ਮਨ ਵਿੱਚ ਹੀ, ਜਿਸ ਕਰਕੇ ਸਿਰ ਉੱਤੇ ਚੱਕੀਆਂ ਇੱਟਾਂ ਦਾ ਤੋਲ ਉੱਲਰ ਗਿਆ ਜਦੋਂ ਅੱਗੋਂ ਇੱਕ ਇੱਟ ਨਾਲ ਠੇਡਾ ਲੱਗਾ, ਗਾੜ ਕਰਕੇ ਡਿੱਗ ਪਈ। ਭੋਏਂ ਪਈ ਇੱਟ ਨਾਲ ਮੱਥਾ ਜਾ ਵੱਜਾ। ਲਹੂ ਦਾ ਪਾਛੜਾ ਛੁੱਟ ਪਿਆ ਸੀਗਾ। ਹੋਸ਼ ਗਵਾਚ ਗਈ ਸੀ। ਲੋਕ ਇਕੱਠੇ ਹੋ ਗਏ। ਸੱਟ ਬਹੁਤੀ ਸੀ, ਹਾਲਤ ਨਾਜ਼ੁਕ ਖਿਆਲ ਕੀਤੀ ਗਈ ਸੀਗੀ। ਗੁਰਦੁਆਰੇ ਦਾ ਡਾਕਟਰ ਤੇ ਹਮੇਸ਼ਾ ਵਾਂਗ ਗੈਰ ਹਾਜ਼ਰ ਸੀਗਾ। ਕੰਪੋਡਰ ਨੇ ਆਖਿਆ, ਉਹਨੂੰ ਲਾਲ ਡਾਕਟਰ ਕੋਲ ਲਿਜਾਇਆ ਜਾਵੇ। ਲਾਲ ਡਾਕਟਰ ਉਸ ਆਲੇ ਦੁਆਲੇ ਵਿੱਚ ਬੜਾ ਪ੍ਰਸਿੱਧ ਸੀਗਾ। ਇਹਨੂੰ ਲਾਲ ਤਾਂ ਆਖਦੇ ਸਨ ਕਿ ਇਹ ਮੁਕਤੀ ਫੌਜ ਨਾਲ ਫੌਜ ਦਾ ਲਾਲ ਕੋਟ ਪਹਿਨਦਾ ਤੇ ਲਾਲ ਪੱਗ ਬੰਨ੍ਹਦਾ ਸੀਗਾ। ਇਹ ਵਡੇਰੀ ਉਮਰ ਦਾ ਸੀ ਤੇ ਫੀਸ ਨਹੀਂ ਸੀ ਲੈਂਦਾ ਗਾ। ਬੜਾ ਸਿਆਣਾ ਮਸ਼ਹੂਰ ਸੀਗਾ। ਇੰਨੀ ਸਿਆਣਪ ਸੇਵਾਦਾਰ ਨੇ ਜ਼ਰੂਰ ਕੀਤੀ ਕਿ ਜਦੋਂ ਮੰਜੀ ਤੇ ਪਾ ਪ੍ਰਭਾ ਨੂੰ ਲਿਜਾ ਰਹੇ ਸਨ ਤਾਂ ਉਹ ਚਿਤਰੰਜਨ ਨੂੰ ਵੀ ਚੁੱਕ ਲਿਆਇਆ ਸੀਗਾ। ਲਾਲ ਡਾਕਟਰ ਨੇ ਫੱਟੜ ਨੂੰ ਦੇਖਿਆ, ਪੱਟੀ ਕੀਤੀ, ਹੋਸ਼ ਅਜੇ ਵੀ ਨਾ ਆਈ। ਫੱਟੜ ਦਾ ਇਤਿਹਾਸ ਪੁੱਛਿਆ ਸੀ, ਇਹ ਪਤਾ ਕਰਕੇ ਕਿ ਉਹਦਾ ਰਿਸ਼ਤੇਦਾਰ ਨਾਲ ਕੋਈ ਨਹੀਂ ਸੀਗਾ ਤੇ ਨਾ ਕਿਸੇ ਨੂੰ ਉਸ ਦਾ ਕੁਝ ਪਤਾ ਸੀਗਾ। ਉਸ ਨੇ ਸਾਰਿਆਂ ਨੂੰ ਇਹ ਕਹਿ ਕੇ ਵਿਦਾ ਕਰ ਦਿੱਤਾ ਕਿ ਉਹ ਸਾਰਾ ਪ੍ਰਬੰਧ ਕਰੇਗਾ ਤੇ ਫੱਟੜ ਨੂੰ ਆਪਣੇ ਘਰ ਰੱਖੇਗਾ, ਕਿਉਂਕਿ ਕੇਸ ਖਤਰੇ ਤੋਂ ਖਾਲੀ ਨਹੀਂ ਸੀਗਾ। ਲਹੂ ਬੇਅੰਦਾਜ਼ ਵਗ ਚੁੱਕਾ ਸੀ, ਸ਼ਾਇਦ ਕਿਸੇ ਹੋਰ ਸਰਜਨ ਦੀ ਮਦਦ ਵੀ ਲੈਣੀ ਪਵੇ, ਜਿਸਦਾ ਪ੍ਰਬੰਧ ਉਹ ਆਪ ਕਰੇਗਾ। ਲੋਕ ਚਲੇ ਗਏ, ਉਹਦਾ ਦਰਦੀ ਤੇ ਕੋਈ ਨਹੀਂ ਸੀਗਾ। ਥੋੜ੍ਹੀ ਬਹੁਤੀ ਦਿਲਚਸਪੀ ਉਹਦੀ ਰੱਤੀ ਜਵਾਨੀ ਨਾਲ ਸੀਗੀ, ਉਸ ਜਵਾਨੀ ਦੀ ਰਤ ਹੁਣ ਡੁੱਲ੍ਹ ਗਈ ਸੀ। ਕੀ ਪਤਾ ਮੂੰਹ ਮੱਥਾ ਹੁਣ ਵਿਗੜ ਹੀ ਜਾਏ। ਪਰ ਬਾਹਰੋਂ ਦੀਵੇ ਜਦੋਂ ਬੁਝਦੇ ਹਨ, ਅੰਦਰੋਂ ਕੋਈ ਜੋਤ ਜਗਦੀ ਹੈ, ਇਹ ਪ੍ਰਭਾ ਦਾ ਵਿਸ਼ਵਾਸ ਸੀ। ਤੇ ਹੁਣ ਜਦੋਂ ਉਹ ਰਾਤ ਨੂੰ ਕਮਰੇ ਵਿੱਚ ਬੇਹੋਸ਼ ਪਈ ਸੀ ਤੇ ਨਾਲ ਦੇ ਪੰਘੂੜੇ ਵਿੱਚ ਚਿਤਰੰਜਨ ਸੁੱਖ ਨਾਲ ਸੁੱਤਾ ਹੋਇਆ ਸੀਗਾ, ਉਹਦੀ ਬੁੱਝੀ ਸੁਰਤੀ ਉੱਤੇ ਡਾਕਟਰ ਲਾਲ ਦੀਆਂ ਅੱਖਾਂ ਵਿੱਚੋਂ ਇੱਕ ਅੰਤਰਜੋਤ ਜਗ ਰਹੀ ਸੀਗੀ। ਬੁੱਢਾ ਰੌਸ਼ਨ ਮੁੱਖ, ਦੈਵੀ ਚਿੱਟਾ ਦਾੜ੍ਹਾ, ਮੋਟੀਆਂ ਤਰਸ ਭਰੀਆਂ ਅੱਖਾਂ, ਅਹਿਸਾਸਾਂ ਭਰੀਆਂ ਉਂਗਲਾਂ ਝੱਟੇ-ਝੱਟੇ ਪ੍ਰਭਾ ਦੀ ਨਬਜ਼ ਦੇਖਦੀਆਂ ਸਨ। ਚਿਤਰੰਜਨ ਵੀ ਸੁਰਖਿਆ, ਉਹਨੂੰ ਵੀ ਪਿਆਰ ਨਾਲ ਥੱਪ ਗਿਆ ਸੀਗਾ। ਫੇਰ ਆਪਣੀ ਥਾਂਈਂ ਡਾਕਟਰ ਆ ਬੈਠਾ। ਡਾਕਟਰ ਲਾਲ ਪ੍ਰਭਾ ਦੀ ਲੰਬੀ ਚੜ੍ਹਾਈ ਵਿੱਚ ਇੱਕ ਹੋਰ ਪੜਾਅ ਸਾਬਤ ਹੋਇਆ ਸੀਗਾ। ਕਿਸੇ ਵੇਲੇ ਇਉਂ ਮਾਲੂਮ ਹੁੰਦਾ ਹੈ ਕਿ ਜ਼ਿੰਦਗੀ ਦੀਆਂ ਹਨੇਰੀਆਂ ਨਿਰੀਆਂ ਰਾਹੋਂ ਪੈਰ ਥੜਕਾਉਣ ਲਈ ਨਹੀਂ ਆਉਂਦੀਆਂ ਗੀਆਂ, ਸਗੋਂ ਕਈ ਵਾਰ ਛੇਤੀ ਉਡਾ ਕੇ ਮੰਜ਼ਿਲ ਉੱਤੇ ਪਹੁੰਚਾਉਣ ਲਈ ਵੀ ਆਉਂਦੀਆਂ ਹਨ। ਇਉਂ ਜਾਪਦਾ ਹੈ ਕੋਈ ਉਸਤਾਦ ਜ਼ਿੰਦਗੀ ਦੀਆਂ ਚੂਲਾਂ ਨੂੰ ਠੋਕ ਠੋਕ ਕੇ ਠੀਕ ਛੇਕਾਂ ਵਿੱਚ ਫਿੱਟ ਕਰਦਾ ਹੈ। ਇਹ ਤੋੜਨ ਵਾਲੀਆਂ ਚੋਟਾਂ ਨਹੀਂ, ਇਹ ਠੀਕ ਘੁਰੇ ਵਿੱਚ ਧੱਕਣ ਵਾਲੀਆਂ ਠੋਕਾਂ ਹਨ। ਪ੍ਰਭਾ ਲਾਲ ਕੋਲ ਪੁੱਜ ਗਈ ਸੀਗੀ। ਦੋ ਹਮ ਜਿਨਸ ਰੂਹਾਂ ਦੇ ਇਕੱਠਿਆਂ ਕਰਨ ਲਈ ਇੱਕ ਇੱਟ ਦਾ ਠੇਡਾ ਪੈਰਾਂ ਨੂੰ ਤੇ ਦੂਜੀ ਦਾ ਪਾੜ ਮੱਥੇ ਵਿੱਚ ਦਰਕਾਰ ਸਨ। ਡਾਕਟਰ ਲਾਲ ਨੇ ਸੱਤਰ ਵਰ੍ਹੇ ਕੁਆਰਿਆਂ ਲੋਕ ਸੇਵਾ ਵਿੱਚ ਲਾ ਦਿੱਤੇ ਸਨ। ਹੁਣ ਜ਼ਿੰਦਗੀ ਦੀਆਂ ਸ਼ਾਮਾਂ ਸਿਰ ਉੱਤੇ ਸਨ। ਸੇਵਾ ਨਾਲ ਤੇ ਰੀਝ ਨਾਲ ਚੰਗੀ ਲਾਹੀ, ਪਰ ਕਿਸੇ ਸੱਥ ਲਈ ਦਿਲ ਅਜੇ ਵੀ ਭੁੱਖਾ ਸੀਗਾ। ਡਾਕਟਰ ਲਾਲ ਹਿੰਦੁਸਤਾਨ ਵਿੱਚ ਦੁਖੀਆਂ ਦਾ ਦਰਦ ਖਿੱਚ ਲਿਆਇਆ ਸੀਗਾ। ਦਸ ਵਰ੍ਹੇ ਹੋ ਗਏ ਸਨ। ਕਈ ਵਾਰੀ ਚਿੱਤ ਵਲਾਇਤ ਮੁੜਨ ਨੂੰ ਕਰਦਾ ਸੀਗਾ। ਉੱਥੇ ਡਾਕਟਰ ਦੀ ਕਾਫੀ ਜਾਇਦਾਦ ਸੀ। ਡਾਕਟਰ ਮੁਕਤੀ ਫੌਜ ਕੋਲੋਂ ਕੋਈ ਤਨਖਾਹ ਨਹੀਂ ਸੀ ਲੈਂਦਾ ਗਾ, ਸਗੋਂ ਦਵਾਈਆਂ ਦਾ ਸਾਰਾ ਖਰਚ ਆਪ ਕਰਦਾ ਸੀਗਾ। ਪ੍ਰਭਾ, ਚਿਤਰੰਜਨ ਤੇ ਡਾਕਟਰ ਲਾਲ ਤਿੰਨਾਂ ਨੂੰ ਨਵੀਂ ਦੁਨੀਆ ਲੱਭ ਪਈ ਸੀਗੀ। ਬੁੱਢੇ ਹੱਥ ਜਵਾਨ ਹੱਥਾਂ ਵਿੱਚ ਕੁੱਟੇ ਹੋਏ ਜਦੋਂ ਲਾਲ ਤੇ ਪ੍ਰਭਾ ਕੰਪਨੀ ਬਾਗ ਵਿੱਚ ਸੈਰ ਕਰਦੇ ਸਨ, ਉਹਨਾਂ ਦਾ ਅੰਦਰਲਾ ਸਵਰਗ ਬਾਹਰ ਪਿਆ ਖਿੱਲਰਦਾ ਸੀਗਾ। ਜਦੋਂ ਚਿਤਰੰਜਨ ਡਾਕਟਰ ਲਾਲ ਦੀ ਹਿੱਕ ਉੱਤੇ ਚੜ੍ਹ ਕੇ ਖੇਡਾਂ ਕਰਦਾ ਤੇ ਦੋਹਾਂ ਦੀਆਂ ਵੱਖੀਆਂ ਖਿੜ-ਖਿੜ ਉੱਭਰਦੀਆਂ ਸਨ ਤੇ ਪ੍ਰਭਾ ਕੋਲ ਖੜੋਤੀ ਜ਼ੋਰ ਨਾਲ ਤਾੜੀਆਂ ਵਜਾਉਂਦੀ ਤੇ ਨੌਕਰ ਤਮਾਸ਼ਾ ਦੇਖਦੇ ਸਨ। ਆਸੋ-ਪਾਸੇ ਲੋਕ ਕੰਨ ਝਪਕੇ ਲੈਂਦੇ ਸਨ ਕਿ ਬੁੱਢੇ ਡਾਕਟਰ ਦੇ ਘਰ ਕੀ ਹੋ ਗਿਆ ਹੈ। ਪ੍ਰਭਾ ਨੂੰ ਯਕੀਨ ਤੇ ਇਹੋ ਸੀਗਾ ਕਿ ਉਹਦੀ ਮੰਜ਼ਿਲ ਅੱਪੜ ਪਈ ਹੈ, ਉਹਦਾ ਚਿਤਰੰਜਨ ਵੀ ਪਲ ਜਾਏਗਾ ਤੇ ਆਪ ਵੀ ਲੋਕ ਸੇਵਾ ਲਈ ਆਪਣੀ ਸਾਰੀ ਵਿੱਦਿਆ ਤੇ ਸੁਚੱਜ ਵਰਤ ਸਕੇਗੀ। ਪਰ ਲੋਕਾਂ ਦਾ ਇਹ ਯਕੀਨ ਹਜੇ ਪੱਕਾ ਨਹੀਂ ਸੀਗਾ। ਉਹਨਾਂ ਨੂੰ ਅਜੇ ਭਰੋਸਾ ਹੈ ਸੀ ਕਿ ਉਹ ਪ੍ਰਭਾ ਦੇ ਬੁੱਲ੍ਹਾਂ ਨਾਲ ਲੱਗਾ ਹਯਾਤ ਪਿਆਲਾ ਛਲਕਾ ਸਕਦੇ ਹਨ। ਜੇ ਸਾਰਾ ਨਾ ਡੁੱਲ੍ਹ ਸਕਿਆ ਤਾਂ ਕੁਝ ਘੁੱਟ ਤੇ ਖਿਲਾਰ ਹੀ ਸਕਣਗੇ।
ਇੱਕ ਦੇ ਮੂੰਹੋਂ ਨਿਕਲ ਦੂਜੇ ਦੀ ਕੰਨੀਂ ਪਹੁੰਚ, ਤੀਜੇ ਦੇ ਮੂੰਹੋਂ ਕਹਾਣੀ ਬਣ ਕੇ ਪ੍ਰਭਾ ਤੇ ਡਾਕਟਰ ਦੀਆਂ ਗੱਲਾਂ ਉੱਡਣ ਲੱਗ ਪਈਆਂ। ਕਿਸੇ ਆਖਿਆ ਅਣਹੋਣੀ ਗੱਲ ਹੈ, ਪਰ ਦੂਜੇ ਆਖਿਆ ਉਹਦਾ ਹੱਕ ਕੀ ਹੈ ਕਿ ਹਿੰਦੂ ਲੜਕੀ ਨੂੰ ਆਪਣੇ ਘਰ ਰੱਖ ਰਿਹਾ ਹੈ। ਕਿਸੇ ਆਖਿਆ ਉਸ ਨੇ ਉਹਨੂੰ ਅੰਦਰੋਂ ਅੰਦਰ ਬਪਤਿਸਮਾ ਦੇ ਲਿਆ ਹੈ, ਉਹ ਈਸਾਈ ਬਣ ਚੁੱਕੀ ਹੈ। ਕਿਸੇ ਨੇ ਰੌਲਾ ਪਾਇਆ ਕਿ ਉਹਨੂੰ ਗਊ ਮਾਸ ਖਵਾਇਆ ਗਿਆ ਹੈ। ਇਸ ਗੱਲ ਦੀ ਕਿਸੇ ਪਰਵਾਹ ਨਾ ਕੀਤੀ ਕਿ ਡਾਕਟਰ ਲਾਲ ਤੇ ਮੁਕਤੀ ਫੌਜ ਵਾਲੇ ਮਾਸ ਖਾਂਦੇ ਹੀ ਨਹੀਂ ਗੇ, ਪਰ ਸੱਚਾਈ ਨਾਲ ਕਿੱਦਾਂ ਸਰੋਕਾਰ। ਮਨੋਰਥ ਤੇ ਇਹ ਸੀਗਾ ਕਿ ਹਿੰਦੂ ਕੁੜੀ ਈਸਾਈ ਦੇ ਘਰੋਂ ਮੋੜੀ ਜਾਏ। ਹਿੰਦੂਆਂ ਦੇ ਛੁੱਟ ਸਿੱਖ ਵੀ ਦਾਅਵਾ ਕਰ ਰਹੇ ਸਨ। ਉਹ ਕਹਿੰਦੇ ਸਨ ਉਹ ਹਰਮੰਦਰ ਵਿੱਚ ਇੱਟਾਂ ਢੋਅ ਰਹੀ ਸੀਗੀ, ਇਸ ਲਈ ਉਹ ਸਿੱਖ ਸੀਗੀ। ਚੂੰਕਿ ਗੁਰਦੁਆਰੇ ਦੀਆਂ ਇੱਟਾਂ ਨਾਲ ਲਹੂ ਲੁਹਾਨ ਹੋਈ ਸੀ, ਇਸ ਲਈ ਸਿੱਖਾਂ ਦਾ ਹੱਕ ਸੁਭਾ ਬਹੁਤਾ ਸੀਗਾ। ਬੜਾ ਸ਼ੋਰ ਮੱਚ ਗਿਆ। ਕੌਂਸਲਾਂ ਵਿੱਚ ਸਵਾਲ ਪੇਸ਼ ਹੋਣ ਲੱਗੇ ਸੀਗੇ। ਡਿਪਟੀ ਕਮਿਸ਼ਨਰ ਨੂੰ ਦਰਖਾਸਤ ਦਿੱਤੀ ਗਈ। ਹਜ਼ਾਰਾਂ ਆਦਮੀਆਂ ਦੇ ਦਸਤਖਤ ਕਰਾਏ ਗਏ ਸਨ। ਪਰ ਇਹ ਕੋਈ ਭਾਈਚਾਰਾ ਤੇ ਨਹੀਂ ਸੀਗਾ, ਕੋਈ ਧਾਰਮਿਕ ਸਕੂਲ ਜਾਂ ਮੰਦਰ ਗੁਰਦੁਆਰਾ ਤੇ ਨਹੀਂ ਸੀਗਾ ਜਿੱਥੇ ਭੀੜ ਦੇ ਰੌਲੇ ਜਾਂ ਝੂਠੇ ਸੱਚੇ ਦਸਤਖਤਾਂ ਨਾਲ ਅਦਲ ਕੀਤਾ ਜਾਂਦਾ। ਇਹ ਸੋਚ ਸਕਣ ਵਾਲੇ ਕਿਸੇ ਅਫਸਰ ਦੀ ਕਚਹਿਰੀ ਸੀਗੀ। ਡਿਪਟੀ ਕਮਿਸ਼ਨਰ ਡਾਕਟਰ ਲਾਲ ਨੂੰ ਚੰਗੀ ਤਰ੍ਹਾਂ ਜਾਣਦਾ ਸੀ। ਸਾਰਾ ਸ਼ਹਿਰ ਡਾਕਟਰ ਦੀਆਂ ਮਿਹਰਬਾਨੀਆਂ ਦੇ ਹੇਠਾਂ ਸੀ। ਡਿਪਟੀ ਕਮਿਸ਼ਨਰ ਨੇ ਪ੍ਰਭਾ ਨੂੰ ਬੁਲਾਇਆ। ਪ੍ਰਭਾ ਦਾ ਖੁਦਮੁਖਤਾਰ ਚਿਹਰਾ ਤੇ ਉਹਦੇ ਬੋਲ ਦੀ ਗੰਭੀਰਤਾ ਦੇਖ ਕੇ ਡਿਪਟੀ ਕਮਿਸ਼ਨਰ ਦੰਗ ਰਹਿ ਗਿਆ। ਪ੍ਰਭਾ ਨੇ ਆਪਣੀ ਕਹਾਣੀ ਦਾ ਆਰੰਭ ਤਾਂ ਨਾ ਦੱਸਿਆ, ਪਰ ਦਿੱਲੀ ਤੋਂ ਲੈ ਕੇ ਅੰਮ੍ਰਿਤਸਰ ਤੱਕ ਸਾਰੀਆਂ ਗੱਲਾਂ ਸਾਫ਼-ਸਾਫ਼ ਦੱਸ ਦਿੱਤੀਆਂ ਤੇ ਆਖਿਆ, ਇਸ ਭਾਈਚਾਰੇ ਦਾ ਮੈਂ ਸੁਤੰਤਰ ਉੱਤੇ ਕੋਈ ਹੱਕ ਨਹੀਂ ਗਾ। ਜੇ ਤੁਹਾਡਾ ਇਨਸਾਫ ਮੈਨੂੰ ਮੇਰੇ ਪਿਆਰੇ ਪੂਜੇ ਪਿਤਾ ਡਾਕਟਰ ਲਾਲ ਦੀ ਪਨਾਹੋਂ ਕੱਢ ਕੇ ਫੇਰ ਇਹਨਾਂ ਮੇਰੇ ਜ਼ਮਾਂ ਦੇ ਹਵਾਲੇ ਕਰ ਦੇਵੇਗਾ ਤਾਂ ਮੈਂ ਜਿਉਂਦਿਆਂ ਰਹਿਣੋਂ ਇਨਕਾਰ ਕਰ ਦਿਆਂਗੀ। ਇਹ ਮੇਰੀ ਬਰਦਾਸ਼ਤ ਦੀ ਹੱਦ ਹੈ। ਕੀ ਤੁਸੀਂ ਈਸਾਈ ਧਰਮ ਕਬੂਲ ਕਰ ਲਿਆ ਹੈ? ਡਿਪਟੀ ਕਮਿਸ਼ਨਰ ਨੇ ਆਪਣੀ ਫਾਈਲ ਮੁਕੰਮਲ ਕਰਨ ਲਈ ਪ੍ਰਭਾ ਕੋਲੋਂ ਪੁੱਛਿਆ ਸੀਗਾ। ਨਾ ਕੀਤਾ ਹੈ, ਨਾ ਕਰਾਂਗੀ ਤੇ ਨਾ ਕਿਸੇ ਹੋਰ ਧਰਮ ਨੂੰ ਹੀ ਮੈਂ ਆਪਣੀ ਜ਼ਿੰਦ ਦੇ ਸਕਦੀ ਹਾਂ। ਜੇ ਜਿਉਣ ਦਿਓਗੇ ਤਾਂ ਆਪਣੀ ਮਰਜ਼ੀ ਨਾਲ ਜੀਵਾਂਗੀ, ਨਹੀਂ ਤੇ ਜਿਉਣੋਂ ਮੇਰਾ ਇਨਕਾਰ ਹੈ। ਪ੍ਰਭਾ ਦਾ ਦ੍ਰਿੜ ਇਰਾਦਾ ਉਹਦੇ ਪਤਲੇ ਜਿਹੇ ਲੰਮੇ ਸਰੀਰ ਨੂੰ ਸਿਰ ਤੋਂ ਪੈਰਾਂ ਤੱਕ ਕੰਬਾ ਰਿਹਾ ਸੀਗਾ। ਡਿਪਟੀ ਕਮਿਸ਼ਨਰ ਕੁਰਸੀ ਤੋਂ ਉੱਠ ਬੈਠਾ, ਡੈਸਕ ਤੋਂ ਉਤਰ ਕੇ ਪ੍ਰਭਾ ਕੋਲ ਗਿਆ। ਉਹਦੇ ਨਾਲ ਹੱਥ ਮਿਲਾਇਆ ਤੇ ਬੜੇ ਸਤਿਕਾਰ ਨਾਲ ਭਰੋਸਾ ਦਿਵਾਇਆ, ਤੁਸੀਂ ਡਾਕਟਰ ਲਾਲ ਕੋਲ ਹੀ ਰਹੋਗੇ। ਜ਼ਾਹਿਲ ਲੋਕਾਂ ਦਾ ਤਸੱਬਬ ਜੇ ਫਸਾਦ ਦੀ ਸ਼ਕਲ ਵੀ ਅਖਤਿਆਰ ਕਰ ਲਵੇਗਾ ਤਾਂ ਵੀ ਸਰਕਾਰ ਦੀਆਂ ਸਾਰੀਆਂ ਤਾਕਤਾਂ ਤੁਹਾਡੀ ਸੁਤੰਤਰਤਾ ਦੀ ਰਾਖੀ ਕਰਨਗੀਆਂ। ਤੁਹਾਡੇ ਨਾਲ ਮਿਲਣਾ ਮੈਂ ਆਪਣੀ ਇੱਜ਼ਤ ਸਮਝਦਾ ਹਾਂ। Good bye Missus Gupta. Police ਕਪਤਾਨ ਨੂੰ ਤੇ ਤੁਸੀਂ ਇਹਨਾਂ ਨੂੰ ਡਾਕਟਰ ਲਾਲ ਦੀ ਕੋਠੀ ਪਹੁੰਚਾ ਕੇ ਆਵੋ ਤੇ ਸਭ ਜ਼ਰੂਰਤ ਇਹਤਿਆਤਾਂ ਅਮਲ ਵਿੱਚ ਲਿਆਵੋ।
ਲੋਕਾਂ ਨੇ ਡਾਕਟਰ ਲਾਲ ਦੇ ਬਾਈਕਾਟ ਦਾ ਸ਼ੋਰ ਮਚਾਇਆ, ਪਰ ਉਹ ਕਿਹੜਾ ਕਿਸੇ ਕੋਲੋਂ ਫੀਸ ਲੈਂਦਾ ਸੀਗਾ? ਜਿਨ੍ਹਾਂ ਗੋਰਿ ਗੋ ਰੋਗੀਆਂ ਦੀ ਸੇਵਾ ਲਈ ਉਹ ਇਸ ਦੇਸ਼ ਵਿੱਚ ਬੈਠਾ ਸੀਗਾ, ਉਹ ਉਹਨੂੰ ਕਦੇ ਬਾਈਕਾਟ ਕਰ ਹੀ ਨਹੀਂ ਸਨ ਸਕਦੇ। ਹੁਣ ਸਗੋਂ ਪ੍ਰਭਾ ਦੀ ਪ੍ਰੇਰਣਾ ਨਾਲ ਉਸ ਨੇ ਵਲਾਇਤ ਦੀ ਜਾਇਦਾਦ ਸਭ ਵੇਚ ਦਿੱਤੀ। ਉਸ ਰੁਪਈਏ ਨਾਲ ਇੱਥੇ ਇੱਕ ਨਰਸਿੰਗ ਹੋਮ ਖੋਲ੍ਹ ਦਿੱਤਾ ਸੀਗਾ। ਦੁਖੀ ਇਸਤਰੀਆਂ ਲਈ ਡਾਕਟਰ ਲਾਲ ਦਾ ਹੋਮ ਇੱਕ ਸਵਰਗ ਸੀਗਾ। ਇਸ ਦੇ ਛੁੱਟ ਪ੍ਰਭਾ ਨੇ ਭਾਈਚਾਰੇ ਦੀਆਂ ਮੱਲੂ ਮਜ਼ਲੂਮ ਇਸਤਰੀਆਂ ਨੂੰ ਪਨਾਹ ਦਿੱਤੀ। ਉਹਨਾਂ ਲਈ ਇੱਕ ਬੜੇ ਵੱਡੇ ਪੈਮਾਨੇ 'ਤੇ ਦਰਜੀ ਸ਼ਾਪ ਖੋਲ੍ਹ ਲਈ ਸੀਗੀ। ਹਰੇਕ ਲੋੜਵੰਦ ਇਸਤਰੀ ਨੂੰ ਕੰਮ ਤੇ ਪਨਾਹ ਮਿਲਦੀ ਸੀਗੀ। ਪ੍ਰਭਾ ਦੇ ਹੱਥਾਂ ਵਿੱਚ ਤੰਦਰੁਸਤੀ ਦੀ ਸ਼ੋਹਰਤ ਚੌਤਰਫੀ ਫੈਲ ਗਈ ਸੀਗੀ। ਦੂਰੋਂ ਦੂਰੋਂ ਉਹਨੂੰ ਬਿਨੈ ਪੱਤਰ ਆਉਂਦੇ ਸਨ, ਪਰ ਪ੍ਰਭਾ ਘੱਟ ਹੀ ਬਾਹਰ ਜਾਂਦੀ ਸੀਗੀ। ਉਹਦੇ ਲੋਕਲ ਬਿਮਾਰ ਤੇ ਲੋੜਵੰਦ ਇਸਤਰੀਆਂ ਉਹਨੂੰ ਬਾਹਰ ਨਹੀਂ ਸਨ ਜਾਣ ਦਿੰਦੀਆਂ। ਪਰ ਡਾਕਟਰ ਲਾਲ ਨੂੰ ਦੇਹਰਾਦੂਨ ਤੋਂ ਇੱਕ ਮਿੱਤਰ ਦੇ ਬਿਮਾਰ ਹੋਣ ਦੀ ਤਾਰ ਆਈ। ਡਾਕਟਰ ਲਾਲ ਨੇ ਪ੍ਰਭਾ ਨੂੰ ਜਾਣ ਲਈ ਆਖਿਆ, ਕਿਉਂਕਿ ਹੁਣ ਉਹ ਚਿਤਰੰਜਨ ਨਾਲ ਅਜਿਹਾ ਪਰਚਿਆ ਸੀਗਾ ਕਿ ਕਿਤੇ ਵੀ ਜਾਣਾ ਨਹੀਂ ਸੀ ਚਾਹੁੰਦਾ ਗਾ, ਤੇ ਨਾਲੇ ਪ੍ਰਭਾ ਦੀ ਪ੍ਰੀਤੋਪੈਥੀ ਦੇ ਨਤੀਜੇ ਉਹਦੀ ਐਲੋਪੈਥੀ ਨਾਲੋਂ ਚੰਗੇ ਨਿਕਲ ਰਹੇ ਸਨ। ਮੁੜਦੀ ਵਾਰੀ ਜਦੋਂ ਪ੍ਰਭਾ ਸਹਾਰਨਪੁਰੋਂ ਗੱਡੀ ਬਦਲਣ ਲੱਗੀ ਤਾਂ ਜਿਸ ਕੁਲੀ ਨੇ ਉਹਦਾ ਅਸਬਾਬ ਚੱਕਿਆ ਸੀਗਾ, ਉਹ ਕਿਤੇ ਗਾਇਬ ਹੋ ਗਿਆ। ਪ੍ਰਭਾ ਨੇ ਕੁਲੀ ਦਾ ਨੰਬਰ ਨੋਟ ਨਹੀਂ ਸੀ ਕੀਤਾ ਗਾ। ਸਟੇਸ਼ਨ ਮਾਸਟਰ ਨੇ ਬੜਾ ਅਫਸੋਸ ਕੀਤਾ, ਪਰ ਉਸ ਕੁਲੀ ਦਾ ਗੱਡੀ ਆਉਣ ਤੱਕ ਪਤਾ ਕਰਨਾ ਬੜਾ ਮੁਸ਼ਕਲ ਕੰਮ ਸੀਗਾ। ਪਰ ਫੇਰ ਉਸ ਨੂੰ ਇੱਕ ਗੱਲ ਚੇਤੇ ਆਈ, ਆਪ ਵੇਟਿੰਗ ਰੂਮ ਵਿੱਚ ਆਰਾਮ ਕਰੋ, ਮੈਂ ਇੰਤਜ਼ਾਮ ਕਰਦਾ ਹਾਂ, ਅਸਬਾਬ ਜ਼ਰੂਰ ਮਿਲ ਜਾਵੇਗਾ। ਪ੍ਰਭਾ ਵੇਟਿੰਗ ਰੂਮ ਵਿੱਚ ਚਲੀ ਗਈ ਤਾਂ ਉਸ ਨੇ ਸੁਖਰਾਜ ਕੁਲੀ ਨੂੰ ਬੁਲਾਇਆ ਤੇ ਉਹਨੂੰ ਪ੍ਰਭਾ ਦੇ ਅਸਬਾਬ ਗੁਆਚਣ ਬਾਬਤ ਦੱਸਿਆ ਸੀਗਾ। ਮੈਨੂੰ ਇਸ ਗੱਲ ਦੀ ਬੜੀ ਸ਼ਰਮ ਹੈ, ਪਰ ਤੁਸੀਂ ਜੇ ਲੋੜ ਪਵੇ ਤਾਂ ਦਸ ਮਿੰਟ ਗੱਡੀ ਲੇਟ ਕਰ ਦੇਣੀ। ਮੈਂ ਸਾਰੇ ਆਪਣੇ ਕੁਲੀਆਂ ਨੂੰ ਇਕੱਠਾ ਕਰਦਾ ਹਾਂ ਤੇ ਅਸਬਾਬ ਕਢਾਉਂਦਾ ਹਾਂ, ਸੁਖਰਾਜ ਨੇ ਆਖਿਆ ਸੀਗਾ। ਸਟੇਸ਼ਨ ਮਾਸਟਰ ਖੁਸ਼ੀ-ਖੁਸ਼ੀ ਪ੍ਰਭਾ ਦੀ ਪ੍ਰਸ਼ੰਸਾ ਲੈਣ ਲਈ ਉਹਦੇ ਕੋਲ ਗਿਆ ਤੇ ਉਸ ਨੇ ਉਸ ਨੂੰ ਦੱਸਿਆ ਕਿ ਸੁਖਰਾਜ ਕੁਲੀਆਂ ਦਾ ਲੀਡਰ ਹੈ, ਸਾਰੇ ਕੁਲੀ ਉਹਦੇ ਤੋਂ ਜਾਨ ਦਿੰਦੇ ਹਨ। ਉਸ ਨੇ ਇੱਥੋਂ ਦੇ ਸਾਰੇ ਕੁਲੀਆਂ ਦਾ ਇੱਕ ਯੂਨੀਅਨ ਬਣਾਇਆ ਹੋਇਆ ਹੈ, ਇੱਕ ਸਕੂਲ ਖੋਲ੍ਹਿਆ ਹੋਇਆ ਸੀ ਤੇ ਇੱਕ ਸੰਜਮੀ ਸਮੇਟੀ ਵੀ ਸੁਸਾਇਟੀ ਵੀ, ਸਾਰੇ ਕੁਲੀਆਂ ਦਾ ਖਾਤਾ ਖੋਲ੍ਹਿਆ ਹੋਇਆ ਹੈ। ਇਹ ਕੋਈ ਨਵਾਂ ਮੂਰਖ ਹੋਵੇਗਾ ਜਿਸ ਨੇ ਇਹ ਕੰਮ ਕੀਤਾ ਹੈ। ਪਰ ਸੁਖਰਾਜ ਨੇ ਸਭ ਕੁਲੀਆਂ ਨੂੰ ਬੁਲਾਇਆ ਤੇ ਜੇ ਲੋੜ ਪਈ ਤਾਂ ਗੱਡੀ ਵੀ ਦਸ ਮਿੰਟ ਅਟਕਾ ਲਈ ਜਾਵੇਗੀ। ਪ੍ਰਭਾ ਬੜੀ ਖੁਸ਼ ਹੋਈ ਸੀਗੀ। ਇੱਕ ਤੇ ਉਹਦੇ ਬੈਗ ਵਿੱਚ ਉਹਦੇ ਪਿਛਲੇ ਪਿਆਰਾਂ ਦੀਆਂ ਯਾਦਾਂ ਸਨ, ਮਾਤਾ ਪਿਤਾ ਚਿਤਰੰਜਨ ਦੀਆਂ ਫੋਟੋਆਂ ਸਨ, ਦੂਜੇ ਸੁਖਰਾਜ ਵਰਗੇ ਕੁਲੀ ਨੂੰ ਉਹ ਵੇਖਣਾ ਚਾਹੁੰਦੀ ਸੀਗੀ। ਉਹ ਸੋਹਣੇ ਹਿਰਦਿਆਂ ਨੂੰ ਮਿਲ ਕੇ ਬੜੀ ਖੁਸ਼ ਹੁੰਦੀ ਸੀਗੀ। ਸਟੇਸ਼ਨ ਮਾਸਟਰ ਚਲਾ ਗਿਆ, ਪਰ ਦਸਾਂ ਮਿੰਟਾਂ ਬਾਅਦ ਸੁਖਰਾਜ ਦੇ ਨਾਲ ਫੇਰ ਆ ਗਿਆ। ਸੁਖਰਾਜ ਦੇ ਸਿਰ ਉੱਤੇ ਪ੍ਰਭਾ ਦਾ ਅਸਬਾਬ ਚੱਕਿਆ ਹੋਇਆ ਸੀ। ਪ੍ਰਭਾ ਦੇ ਦਿਲ ਅੰਦਰ ਸੁਖਰਾਜ ਦੀ ਕਦਰ ਪਹਿਲਾਂ ਹੀ ਬਣ ਗਈ ਸੀਗੀ। ਜਦ ਸਟੇਸ਼ਨ ਮਾਸਟਰ ਨੇ ਉਹਦਾ ਨਾਮ ਦੱਸਿਆ, ਉੱਠ ਕੇ ਉਸਨੇ ਹੱਥ ਜੋੜੇ। ਸੁਖਰਾਜ ਨੇ ਅਸਬਾਬ ਹੇਠਾਂ ਰੱਖਦੇ ਆਖਿਆ, ਤੁਸੀਂ ਸਾਡੇ ਕੁਲੀ ਨੂੰ ਖਿਮਾ ਕਰ ਦੇਣਾ, ਇਹ ਨਵਾਂ ਆਦਮੀ ਸੀਗਾ, ਮੈਂ ਬੜਾ ਸ਼ਰਮਿੰਦਾ ਹਾਂ। ਪ੍ਰਭਾ ਨੇ ਬਟੂਏ ਵਿੱਚ ਹੱਥ ਪਾਇਆ, ਕੁਝ ਕੱਢਿਆ, ਪਰ ਜਦੋਂ ਸੁਖਰਾਜ ਦੇ ਮੂੰਹ ਵੱਲ ਤੱਕਿਆ ਤਾਂ ਇਨਾਮ ਦੇਣ ਦਾ ਹਿਆਂ ਵੀ ਉੱਡ ਗਿਆ ਸੀਗਾ। ਪਰ ਛੇਤੀ ਸੰਭਲ ਕੇ ਉਸਨੇ ਆਖਿਆ, ਮੈਂ ਉਸ ਕੁਲੀ ਨੂੰ ਇਨਾਮ ਦੇਣਾ ਚਾਹੁੰਦੀ ਹਾਂ।
ਉਹਦੀ ਮਜ਼ਦੂਰੀ ਵੀ ਮੇਰੇ ਵੱਲ ਹੈ। ਨਹੀਂ ਸ਼੍ਰੀਮਤੀ ਜੀ, ਆਪ ਜਲਦੀ ਕਰੋ, ਆਪ ਦੀ ਗੱਡੀ ਤਿਆਰ ਹੈ। ਤੇ ਸੁਖਰਾਜ ਨੇ ਫੇਰ ਅਸਬਾਬ ਚੁੱਕ ਲਿਆ ਸੀਗਾ। ਪ੍ਰਭਾ ਨੇ ਸਟੇਸ਼ਨ ਮਾਸਟਰ ਦਾ ਧੰਨਵਾਦ ਕੀਤਾ, ਕੁਲੀ ਦੇ ਮਗਰ ਤੁਰ ਪਈ ਸੀ। ਕੁਲੀ ਨੇ ਅਸਬਾਬ ਗੱਡੀ ਵਿੱਚ ਚੜ੍ਹਾ ਦਿੱਤਾ। ਪ੍ਰਭਾ ਨੇ ਬਹੁਤੇ ਪੈਸੇ ਦੇਣੇ ਚਾਹੇ, ਪਰ ਕੁਲੀ ਨੇ ਇੱਕ ਆਨਾ ਲੈ ਕੇ ਹੱਥ ਜੋੜੇ ਤੇ ਤੁਰ ਆਇਆ ਸੀਗਾ। ਪ੍ਰਭਾ ਦੇ ਚੜ੍ਹਦਿਆਂ ਹੀ ਗਾਰਡ ਨੇ ਗੱਡੀ ਤੋਰ ਦਿੱਤੀ, ਪਰ ਜਦੋਂ ਤੁਰ ਪਈ ਤਾਂ ਸੁਖਰਾਜ ਖੜੋ ਗਿਆ, ਮੂੰਹ ਭੁਆ ਕੇ ਜਾਂਦੀ ਗੱਡੀ ਵੱਲ ਤੱਕਦਾ ਰਿਹਾ। ਪ੍ਰਭਾ ਵੀ ਧੌਣ ਬਾਹਰ ਕੱਢੇ ਉਸੇ ਵੱਲ ਦੇਖ ਰਹੀ ਸੀਗੀ। ਸੋਚਦੀ ਹੋਵੇਗੀ, ਕਿਹਾ ਅਨੋਖਾ ਕੁਲੀ ਹੈ, ਇਹਦੀ ਬੋਲੀ ਕਿਹੋ ਜਿਹੀ ਸੁਸ਼ੀਲ ਹੈ, ਇਹਦੇ ਲਹਿਜ਼ੇ ਕਿੰਨੇ ਥੋੜ੍ਹੇ ਤੇ ਕਿੱਡੇ ਅਸਰ ਭਰੇ ਹਨ। ਇਹ ਕੁਲੀ ਪ੍ਰਭਾ ਨੂੰ ਬੜਾ ਚਿਰ ਯਾਦ ਰਿਹਾ ਸੀਗਾ। ਉਹਦਾ ਕਈ ਵਾਰ ਜੀਅ ਕੀਤਾ ਉਹ ਫੇਰ ਸਹਾਰਨਪੁਰ ਜਾਏ ਤੇ ਉਸ ਕੁਲੀ ਦੇ ਸਾਰੇ ਕੰਮਾਂ ਦਾ ਮੁਤਾਲਿਆ ਕਰੇ, ਪਰ ਬਿਮਾਰ ਉਹਨੂੰ ਕਿਤੇ ਨਿਕਲਣ ਦਾ ਸਮਾਂ ਨਾ ਦਿੰਦੇ। ਕੁਝ ਦਿਨਾਂ ਤੋਂ ਬੜੀ ਦੂਰੋਂ ਇੱਕ ਬਿਰਧ ਇਸਤਰੀ ਤੇ ਉਹਦਾ ਪਤੀ ਪ੍ਰਭਾ ਦੀ ਸ਼ੋਹਰਤ ਸੁਣ ਕੇ ਇਲਾਜ ਲਈ ਆਏ ਹੋਏ ਸਨ। ਇਸਤਰੀ ਨੂੰ ਇਸ ਉਮਰ ਵਿੱਚ ਵੀ ਗਸ਼ੀ ਤੇ ਫਿੱਟ ਆਉਂਦੇ ਸਨ। ਪਤਾ ਪਤੀ ਬੜਾ ਹੀ ਅਮੀਰ ਸੀਗਾ, ਬੜੇ ਇਲਾਜ ਕਰਵਾ ਚੁੱਕਾ ਸੀਗਾ। ਪ੍ਰਭਾ ਨੇ ਦੇਖਦਿਆਂ ਹੀ ਉਹਨਾਂ ਨੂੰ ਪਛਾਣ ਲਿਆ ਸੀਗਾ, ਪਰ ਇਹ ਉਹਨੂੰ ਨਹੀਂ ਸਨ ਪਛਾਣ ਸਕੇ। ਪ੍ਰਭਾ ਦੀ ਹਾਦਸਿਆਂ ਭਰੀ ਜ਼ਿੰਦਗੀ ਨੇ ਚਿਹਰੇ ਉੱਤੇ ਕਈ ਨਵੀਆਂ ਲਕੀਰਾਂ ਪਾ ਦਿੱਤੀਆਂ ਸਨ ਤੇ ਮੱਥੇ ਉੱਪਰਲੇ ਲੰਮੇ ਚੀਰ ਦੇ ਦਾਗ ਨੇ ਸ਼ਕਲ ਚੋਖੀ ਬਦਲ ਦਿੱਤੀ ਸੀਗੀ। ਪ੍ਰਭਾ ਨੇ ਇਸਤਰੀ ਕੋਲੋਂ ਬਿਮਾਰੀ ਦਾ ਸਾਰਾ ਹਾਲ ਪੁੱਛਿਆ। ਕੋਈ ਰੋਗ ਨਹੀਂ, ਤਾਪ ਨਹੀਂ ਧੀਏ, ਇਸਤਰੀ ਨੇ ਆਖਿਆ। ਐਵੇਂ ਬੈਠੀ ਬੈਠੀ ਨੂੰ ਗਸ਼ ਆ ਜਾਂਦੇ ਨੇ। ਹੁਣ ਤਿੰਨਾਂ ਸਾਲਾਂ ਦੇ ਕੁਝ ਵਧੇਰੇ ਆਉਂਦੇ ਨੇ। ਇਲਾਜ ਦੀ ਲੋੜ ਤੇ ਕੋਈ ਨਹੀਂ, ਪਰ ਹੁਣ ਰਾਓ ਸਾਹਿਬ ਮੇਰਾ ਬੜਾ ਖਿਆਲ ਕਰਦੇ ਨੇ, ਥਾਂ ਥਾਂ ਵਿਖਾਉਂਦੇ ਫਿਰਦੇ ਨੇ। ਇਹਦੇ ਸਿਵਾ ਮੇਰਾ ਕੋਈ ਹੋਰ ਇਸ ਦੁਨੀਆ ਵਿੱਚ ਹੈ ਜੋ ਨਹੀਂ ਗਾ। ਮਿਸ ਸਾਹਿਬਾ, ਜਿੰਨੇ ਧਿਆਨ ਨਾਲ ਦੇਖ ਸਕਦੇ ਹੋ ਦੇਖੋ, ਜੇ ਇਹ ਰਾਜ਼ੀ ਹੋ ਜਾਵੇ ਤਾਂ ਤਾਂ ਮੈਂ ਆਪਣੀ ਸਾਰੀ ਜਾਇਦਾਦ ਤੁਹਾਡੇ ਨਰਸਿੰਗ ਹੋਮ ਨੂੰ ਦੇ ਦਿਆਂਗਾ, ਰਾਓ ਸਾਹਿਬ ਨੇ ਆਖਿਆ ਸੀਗਾ। ਆਪ ਮੈਨੂੰ ਇਹਨਾਂ ਦੇ ਰੋਗ ਦੀ ਸਾਰੀ ਹਿਸਟਰੀ ਸੁਣਾਓ, ਮੈਨੂੰ ਆਸ ਹੈ ਕਿ ਇਹ ਰਾਜ਼ੀ ਹੋ ਜਾਣਗੇ, ਪ੍ਰਭਾ ਨੇ ਆਖਿਆ ਸੀ। ਕੀ ਦੱਸਾਂ ਮਿਸ ਸਾਹਿਬਾ, ਰਾਓ ਨੇ ਗਲੇਡੂ ਭਰ ਲਏ ਸੀਗੇ। ਪਹਿਲਾਂ ਮੈਂ ਇਹਨਾਂ ਵੱਲ ਬੜਾ ਘੱਟ ਧਿਆਨ ਦਿੰਦਾ ਸਾਂ। ਸਦਾ ਹੀ ਸਰਕਾਰੀ ਕੰਮਾਂ ਜਾਂ ਕਲੱਬਾਂ ਵਿੱਚ ਰਹਿੰਦਾ ਸਾਂ। ਵੀਹ ਵਰ੍ਹੇ ਸਾਡੇ ਘਰ ਕੋਈ ਸੰਤਾਨ ਨਾ ਹੋਈ। ਇੱਕ ਵਾਰੀ ਸਾਡੀ ਗੁਆਂਢ ਦੀ ਕੋਠੀ ਇੱਕ ਅੰਗਰੇਜ਼ ਜੋੜਾ ਆ ਵਸਿਆ। ਉਹਦੀ ਮੇਮ ਨਾਲ ਇਹਦਾ ਬੜਾ ਪਿਆਰ ਹੋ ਗਿਆ। ਤੁਸੀਂ ਡਾਕਟਰ ਹੋ, ਤੁਹਾਡੇ ਕੋਲੋਂ ਕੋਈ ਗੱਲ ਲੁਕਾਉਣੀ ਤੇ ਨਹੀਂ ਨਾ? ਨਹੀਂ ਜੀ, ਮੇਰਾ ਇਲਾਜ ਹੀ ਦਿਲ ਦੀਆਂ ਅੰਦਰਲੀਆਂ ਕਾਰਵਾਈਆਂ ਤੋਂ ਜਾਣੂ ਹੋਣ ਤੋਂ ਬਾਅਦ ਸ਼ੁਰੂ ਹੁੰਦਾ ਹੈ। ਆਪ ਬਿਨਾਂ ਸੰਗ ਸੰਕੋਚ ਹਾਲ ਦੱਸੋ, ਮੈਂ ਇਸ ਵੇਲੇ ਇਸਤਰੀ ਨਹੀਂ, ਡਾਕਟਰ ਹਾਂ। ਇੱਕ ਦਿਨ ਇਹ ਮੇਮ ਦੇ ਘਰੋਂ ਬੜੇ ਲਾਲੋ ਲਾਲ ਆਏ। ਮੈਂ ਉਸ ਵੇਲੇ ਵਿਹਲਾ ਹੀ ਡਰਾਇੰਗ ਰੂਮ ਵਿੱਚ ਬੈਠਾ ਸਾਂ। ਮੇਰੇ ਕੋਲ ਆ ਗਏ। ਮੈਂ ਇਹਨਾਂ ਦੀ ਲਾਲੀ ਦਾ ਕਾਰਨ ਪੁੱਛਿਆ। ਇਹ ਹੱਸ ਕੇ ਮੇਰੇ ਗਲ ਨਾਲ ਲਿਪਟ ਗਏ। ਮੈਂ ਫੇਰ ਪੁੱਛਿਆ। ਇਹਨਾਂ ਨੇ ਦੱਸਿਆ ਕਿ ਅੱਜ ਉਸ ਮੇਮ ਨੇ ਮੇਰਾ ਮੂੰਹ ਇਸ ਤਰ੍ਹਾਂ ਚੁੰਮਿਆ ਹੈ ਕਿ ਮੇਰੇ ਹੋਠ ਪੰਘਰ ਗਏ ਹਨ ਤੇ ਮੈਨੂੰ ਹੁਣ ਪਤਾ ਲੱਗਿਆ ਹੈ।
ਕਿ ਕਿਉਂ ਅਜੇ ਤੱਕ ਸਾਡੇ ਘਰ ਸੰਤਾਨ ਨਹੀਂ ਹੋਈ, ਕਿਉਂਕਿ ਤੁਹਾਨੂੰ ਕਦੇ ਉਹਦੇ ਵਾਂਗ ਮੇਰਾ ਮੂੰਹ ਚੁੰਮਣ ਦੀ ਵਿਹਲ ਹੀ ਨਹੀਂ ਮਿਲੀਗੀ। ਉਸ ਦਿਨ ਦੇ ਬਾਅਦ ਦਸਾਂ ਮਹੀਨਿਆਂ ਦੇ ਅੰਦਰ ਸਾਡੇ ਘਰ ਵਿੱਚ ਬੱਚੀ ਆਈ ਆ। ਇਹਨਾਂ ਨੂੰ ਇਹਨਾਂ ਮਹੀਨਿਆਂ ਵਿੱਚ ਕਦੇ ਫਿੱਟ ਨਹੀਂ ਸੀ ਆਇਆਗਾ। ਕਈ ਵਾਰੀ ਇਹ ਉਸ ਬੱਚੀ ਨਾਲ ਪਰਚੇ ਰਹੇ ਤੇ ਕੋਈ ਫਿੱਟ ਨਾ ਆਇਆ। ਮੇਰੀ ਤਰੱਕੀ ਹੁੰਦੀ ਗਈ, ਖਿਤਾਬ ਮਿਲਦੇ ਗਏ। ਮੈਂ ਐਸਾ ਕੰਮ ਦਾ ਕੀੜਾ ਬਣਿਆ ਕਿ ਮੇਰਾ ਕੋਈ ਭਾਗ ਵੀ ਇਹਨਾਂ ਦੀ ਜ਼ਿੰਦਗੀ ਵਿੱਚ ਨਹੀਂ ਸੀ ਜਾਪਦਾਗਾ। ਇਹਨਾਂ ਨੂੰ ਫਿਰ ਫਿੱਟ ਸ਼ੁਰੂ ਹੋ ਗਏ। ਪਰ ਜਿਉਂ-ਜਿਉਂ ਸਾਡੀ ਬੱਚੀ ਵੱਡੀ ਹੁੰਦੀ ਗਈ, ਇਹਨਾਂ ਨੂੰ ਸਾਥ ਲੱਭਦਾ ਗਿਆ ਤੇ ਇਹ ਚੰਗੇ ਹੁੰਦੇ ਗਏ। ਪਰ ਉਹ ਬੱਚੀ ਬੀ ਏ ਵਿੱਚ ਪੜ੍ਹਦੀ, ਬੜੀ ਸਿਆਣੀ, ਦਰਿਆ ਵਿੱਚ ਡਿੱਗ ਪਈ ਸੀਗੀ। ਉਹਨੂੰ ਸੰਸਾਰ ਖਾ ਗਿਆ ਸੀਗਾ। ਉਹਦੇ ਬਾਅਦ ਤੋਂ ਇਹਨਾਂ ਦਾ ਇਹ ਹਾਲ ਹੋ ਗਿਆ ਕਿ ਰਾਓ ਸਾਹਿਬ ਦੇ ਮੂੰਹ ਵਿੱਚ ਹੀ ਇਹ ਗੱਲ ਸੀਗੀ ਕਿ ਉਹਨਾਂ ਦੀ ਪਤਨੀ ਨੂੰ ਫਿੱਟ ਆ ਗਿਆ। ਪ੍ਰਭਾ ਨੇ ਰਾਓ ਸਾਹਿਬ ਨੂੰ ਬਾਹਰ ਭੇਜ ਦਿੱਤਾ। ਇਸਤਰੀ ਨੂੰ ਕੁਝ ਚਿਰ ਬਾਅਦ ਹੋਸ਼ ਆਈ ਤਾਂ ਪ੍ਰਭਾ ਨੇ ਇੱਕ ਦਵਾਈ ਪਿਲਾਉਣ ਦੇ ਪਿੱਛੋਂ ਉਹਨਾਂ ਨੂੰ ਆਰਾਮ ਕੁਰਸੀ ਉੱਤੇ ਲਟਾ ਦਿੱਤਾ ਤੇ ਆਪ ਉਹਨਾਂ ਦੇ ਸਾਹਮਣੇ ਬੈਠ ਗਈ। ਉਹਨਾਂ ਦੀਆਂ ਤਲੀਆਂ ਆਪਣੀਆਂ ਤਲੀਆਂ ਵਿੱਚ ਫੜ ਲਈਆਂ, ਘੁੱਟੀਆਂ ਚੱਸੀਆਂ, ਮੀਟੀਆਂ ਖੋਲ੍ਹੀਆਂ ਤੇ ਫੇਰ ਉਹਨਾਂ ਦੀਆਂ ਅੱਖਾਂ ਵਿੱਚ ਮੁਸਕਰਾ ਕੇ ਆਖਿਆ, ਆਪ ਦੀ ਬਿਮਾਰੀ ਦੀ ਨਬਜ਼ ਮੈਂ ਟੋਹ ਲਈ ਹੈ। ਮੈਂ ਆਖਿਆ ਸੀਗਾ ਮੈਂ ਤੁਹਾਨੂੰ ਰਾਜ਼ੀ ਕਰ ਦਿਆਂਗੀ। ਆਪ ਦਾ ਇਲਾਜ ਭਾਵੇਂ ਔਖਾ ਹੈ, ਪਰ ਮੈਂ ਜ਼ਰੂਰ ਕਰਾਂਗੀ। ਪ੍ਰਭਾ ਨੇ ਆਖਿਆ। ਇਸਤਰੀ ਨੂੰ ਸੌਖਾ ਰਿਹਾ ਸੀਗਾ, ਪਰ ਉਸ ਆਖਿਆ, ਧੀਏ, ਮੇਰਾ ਇਲਾਜ ਮੁਸ਼ਕਲ ਹੀ ਨਹੀਂਗਾ, ਅਣਹੋਣਾ ਹੈ। ਮੈਂ ਸਭ ਕੁਝ ਜਾਣਦੀ ਹਾਂ। ਤੁਸੀਂ ਕਹਿਣਾ ਚਾਹੁੰਦੇ ਹੋ ਕਿ ਤੁਹਾਡੀ ਬਿਮਾਰੀ ਤੁਹਾਡੀ ਪ੍ਰਭਾ ਦੀ ਮੌਤ ਹੈ। ਉਹ ਜਿਉ ਨਹੀਂ ਸਕਦੀਗੀ। ਤੁਸੀਂ ਅੱਛੇ ਹੋ ਸਕਦੇ ਹੋ। ਪ੍ਰਭਾ ਦਾ ਨਾਮ ਸੁਣਦਿਆਂ ਇਸਤਰੀ ਢਾਸਣੇ ਤੋਂ ਉੱਠੀ। ਤੁਸੀਂ ਮੇਰੀ ਬੱਚੀ ਦਾ ਨਾਂ ਕੀਕਣ ਜਾਣਦੇ ਹੋ? ਅਸਾਂ ਇੱਕ ਵਾਰ ਵੀ ਤੁਹਾਡੇ ਸਾਹਮਣੇ ਮੂੰਹੋਂ ਨਹੀਂ ਕੱਢਿਆਗਾ। ਪਰ ਪ੍ਰਭਾ ਨੂੰ ਤਾਂ ਆਪਣਾ ਨਾਂ ਬਿਨਾਂ ਦੱਸਿਆਂ ਵੀ ਆ ਸਕਦਾ ਹੈ। ਤੇ ਪ੍ਰਭਾ ਆਪਣੀ ਮਾਤਾ ਦੇ ਗਲ ਨਾਲ ਚੰਬੜ ਗਈ। ਮਾਤ ਅੱਖਾਂ ਨੇ ਪਛਾਣ ਲਿਆ, ਧੀ ਨੂੰ ਹਿਰਦੇ ਨਾਲ ਲੁਕਾ ਲਿਆ।